ਅਸੀਂ ਅੰਮ੍ਰਿਤਪਾਲ ਦੇ ਨਾਲ ਉਸ ਇਸ਼ੂ ਤੇ ਥੋੜ੍ਹਾ ਵੱਡਾ ਇਸ਼ੂ ਬਣਾ ਚੁੱਕਣਾ ਚਾਹੁੰਦੇ ਹਾਂ ਕਿ ਜਿਹੜੀ ਬੋਲਣ ਦੀ ਆਜ਼ਾਦੀ ਹੈ, ਕਿਉਂਕਿ ਨੱਬੇ ਪਰਸੈਂਟ ਜਿਹੜਾ ਮਟੀਰੀਅਲ ਅੰਮ੍ਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ, ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਚ ਨਹੀਂ ਬੋਲ ਸਕਦੇ, ਉਹਦੇ ਹੱਕ ਵਿੱਚ ਨਹੀਂ ਬੋਲ ਸਕਦੇ, ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਾ ਦਿੱਤਾ ਜਾਏਗਾ, ਤੁਸੀਂ ਕਿਸੇ ਨੂੰ ਦੋਸਤ ਨਾਲ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਿਲਾਫ ਮਟੀਰੀਅਲ ਬਣ ਜਾਂਦਾ। ਪਰ ਜਿਹੜੀ ਬੇਸਿਕ ਜਿਹਨੂੰ ਆਪਾਂ ਇੰਨਾ ਜ਼ਿਆਦਾ ਸੇਕਰਡ ਮੰਨਦੇ ਹਾਂ ਕਿ ਜਿਹੜੀ ਬੋਲਣ ਦੀ ਆਜ਼ਾਦੀ ਨਾ ਮੁਲਕ ਵਿੱਚ ਬਚੇ, ਉੱਥੇ ਫਿਰ ਜੀਣ ਦਾ ਕੀ ਫਾਇਦਾ? ਇਹ ਆਪਾਂ ਬਾਹਰ ਕਹਿੰਦੇ ਕਿ ਜਿਹੜਾ ਬੋਲਣ ਦੇ ਮਨੁੱਖ ਔਰ ਜਾਨਵਰ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ, ਉਹ ਗਦਰ ਕਰੇਗਾ, ਉਹ ਕੁਛ ਨਾ ਕੁਛ ਕਰੇਗਾ। ਤੋ ਉਸ ਕਰਕੇ ਜੇ ਆਪਾਂ ਇਹ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜ਼ੀ ਹੋਇਆ ਹੋਵੇ, ਹੁਣ ਤਾਂ ਇਹ ਬੋਲਣ ਦੀ ਆਜ਼ਾਦੀ 'ਤੇ ਖੜ੍ਹਾ ਹੋ ਗਿਆ, ਕਿਉਂਕਿ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਾਡੇ ਮੁਲਕ ਵਿੱਚ ਸ਼ੁਰੂ ਤੋਂ ਹੀ ਪੋਲੀਟੀਕਲ ਡਿਸੈਂਟ ਦੇ ਖਿਲਾਫ ਲੱਗਦਾ ਰਿਹਾ। ਔਰ ਪੋਲੀਟੀਕਲ ਡਿਸੈਂਟ ਦਾ ਮਤਲਬ ਹੈ ਜਿੰਨੇ ਜਿੰਨਾ ਜਿਹਦੇ ਕੋਲ ਪੋਟੈਂਸ਼ੀਅਲ ਹੈ, ਪੋਲੀਟੀਕਲ ਪੋਟੈਂਸ਼ੀਅਲ ਹੈ ਕਿ ਜਿਹੜੀ ਐਗਜ਼ਿਸਟਿੰਗ ਲੀਡਰਸ਼ਿਪ ਨੂੰ ਜਿਹਨੂੰ ਚੈਲੰਜ ਦੇ ਸਕਦੇ, ਚਾਹੇ ਉਹ ਏ ਕੇ ਗੋਪਾਲਨ ਸੀ ਜਦੋਂ ਕਮਿਊਨਿਸਟ ਲੀਡਰਸ਼ਿਪ ਚੈਲੰਜ ਕਰ ਰਹੀ ਸੀ ਜਵਾਹਰ ਲਾਲ ਨਹਿਰੂ ਨੂੰ, ਚਾਹੇ ਉਹ ਕਮਿਊਨਿਸਟ ਪਾਰਟੀ ਆਫ ਮਾਰਕਸਿਸਟ ਸੀ ਜਿਹਨੇ ਕੇਰਲਾ 'ਚ ਪਹਿਲੇ ਇਲੈਕਟਡ ਗਵਰਨਮੈਂਟ ਬਣਾਈ, ਉਦੋਂ ਵੀ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਭ ਤੋਂ ਜ਼ਿਆਦਾ ਸੀਪੀਐਮ, ਐਮਐਲਏਜ਼, ਐਮਪੀਜ਼ ਤੇ ਲੱਗਾ ਔਰ ਇੰਨਾ ਵੱਡਾ ਮਸ਼ਹੂਰ ਕੇਸ ਹੋਇਆ ਏ ਕੇ ਗੋਪਾਲਨ। ਉਸ ਤੋਂ ਹੀ ਸਾਡੇ ਜੁਡੀਸ਼ਰੀ ਦੀ ਜਿਹੜੀ ਦਿਸ਼ਾ ਸੀ ਨਾ ਉਹ ਗਲਤ ਹੋ ਗਈ ਕਿ ਸਿਵਲ ਲਿਬਰਟੀਜ਼ ਪ੍ਰੀਵੈਂਟਿਵ ਡਿਟੈਂਸ਼ਨ ਇੱਕ ਤਰ੍ਹਾਂ ਦਾ ਲੈਜੀਟੀਮੇਟ ਹੋ ਗਿਆ। ਉਸ ਤੋਂ ਬਾਅਦ ਤਾਂ ਸਰਕਾਰ ਨੇ ਬਹੁਤ ਯੂਜ਼ ਕੀਤਾ ਯੂਜ਼ ਕੀਤਾ ਐਮਰਜੈਂਸੀ 'ਚ ਬਹੁਤ ਇਸਤੇਮਾਲ ਹੋਇਆ, ਹੁਣ ਵੀ ਇਸਤੇਮਾਲ ਹੋ ਰਿਹਾ, ਉਸ ਤੋਂ ਵੀ ਜ਼ਿਆਦਾ ਹੋ ਰਿਹਾ। ਅੰਮ੍ਰਿਤਪਾਲ ਦਾ ਸਿੱਧੀ ਐਗਜ਼ਾਮਪਲ ਹੈ। ਅੰਮ੍ਰਿਤਪਾਲ ਦਾ ਤੁਸੀਂ ਪਹਿਲੀ ਜਿਹੜੀ ਡਿਟੈਂਸ਼ਨ ਚਾਹੇ ਕਹਿ ਸਕੋ ਕਿ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ, ਮਗਰ ਉਸ ਤੋਂ ਬਾਅਦ ਅਗਲੇ ਢਾਈ ਸਾਲ ਤੱਕ ਤੁਸੀਂ ਇਸੇ ਬਹਾਨੇ ਰੱਖੀ ਛੱਡਣਾ, ਔਰ ਜਿਹੜਾ ਹੁਣ ਮਟੀਰੀਅਲ ਯੂਜ਼ ਕਰ ਰਹੇ ਹੋ ਉਹ ਤਾਂ ਸਿਵਾਏ ਫੇਸਬੁੱਕ ਐਕਸਪ੍ਰੈਸ਼ਨ ਤੇ ਹੋਰ ਕੋਈ ਨਹੀਂ।
ਵੈਸੇ ਸਾਹਿਬ, ਸਿਰਫ ਥਰਡ ਜਿਹੜਾ ਗਰਾਊਂਡਸ ਆਇਆ ਉਹ ਸਿਰਫ ਸੋਸ਼ਲ ਮੀਡੀਆ ਤੋਂ ਲੈ ਕੇ?
ਨਹੀਂ, ਉਹ ਸੈਕਿੰਡ ਵਾਲਾ ਤਾਂ ਪ੍ਰੈਕਟੀਕਲੀ ਇਹ ਥਰਡ ਵਿੱਚ ਇਹਨਾਂ ਨੇ ਕੀ ਪਾਇਆ ਕਿ ਜਿਹੜੇ ਬੰਦੇ ਨੂੰ ਛੱਡਤਾ ਉਹਨਾਂ ਨੂੰ ਕਿਸੇ ਕੇਸ ਵਿੱਚ ਇਨਵੋਲਵ ਕੀਤਾ ਤਾਂ ਉਹਨਾਂ ਦੇ ਇੱਕ ਸੌ ਇਕਾਹਠ ਦੀਆਂ ਸਟੇਟਮੈਂਟ ਹੈ, ਜਿਹੜੇ ਵਿਟਨੈਸ ਨੇ ਇੱਕ ਸੌ ਇਕਾਹਠ ਦੀਆਂ ਸਟੇਟਮੈਂਟ ਹੈ ਕਿ ਜੀ ਆਹ ਜਿਹੜਾ ਮਰਡਰ ਹੋਇਆ ਇਹ 'ਚੋਂ ਅੰਮ੍ਰਿਤਪਾਲ ਵੀ ਇਨਵੋਲਵ ਸੀ। ਹੁਣ ਹਰ ਕ੍ਰਾਈਮ ਜਿਹੜਾ ਹੋਇਆ ਹੈ ਪਿਛਲੇ ਸਾਲ ਤੋਂ ਉਹ ਸਭ ਵਿੱਚ ਅੰਮ੍ਰਿਤਪਾਲ ਦਾ ਹੀ ਕਨਸਪੀਰੇਟਰ ਆਉਂਦਾ। ਉਹਨੇ ਆਪ ਤਾਂ ਕੀਤਾ ਨਹੀਂ, ਆਪ ਤਾਂ ਜੇਲ੍ਹ ਵਿੱਚ ਬੈਠਾ ਹੈ, ਉਹਨੂੰ ਕਿੱਦਾਂ ਲਿੰਕ ਕਰੀਏ? ਤਾਂ ਕਿਸੇ ਨਾ ਕਿਸੇ ਗਵਾਹ ਤੋਂ ਕਹਾ ਦਿੰਦੇ ਆ। ਇੱਕ ਸੌ ਇਕਾਹਠ ਦੀਆਂ ਸਟੇਟਮੈਂਟ ਨੜਿੰਨਵੇਂ ਪਰਸੈਂਟ ਪੁਲਿਸ ਆਪ ਲਿਖਦੀ ਹੈ। ਇਹ ਆਪਾਂ ਨੂੰ ਪਤਾ ਹੈ, ਐਜ਼ ਅ ਲਾਇਰ ਪਤਾ, ਤੁਹਾਨੂੰ ਐਜ਼ ਅ ਜਰਨਲਿਸਟ ਪਤਾ ਹੋਏਗਾ ਕਿ ਉਹਦੇ 'ਚ ਕੋਈ ਸਿਗਨੇਚਰ ਦੀ ਲੋੜ ਨਹੀਂ ਹੈ। ਇਹ ਕੋਰਟ ਵਿੱਚ ਜਦੋਂ ਟਰਾਇਲ ਚੱਲਦਾ ਉਦੋਂ ਪਤਾ ਲੱਗਦਾ ਕਿ ਕਿੰਨੀ ਸੱਚੀ ਇੱਕ ਸੌ ਇਕਾਹਠ, ਇੱਕ ਸੌ ਇਕਾਹਠ ਮੀਨ ਸੈਕਸ਼ਨ ਇੱਕ ਸੌ ਇਕਾਹਠ ਦੀ ਸਟੇਟਮੈਂਟ ਸੱਚੀ ਹੈ ਕਿ ਝੂਠੀ ਹੈ, ਪੁਲਿਸ ਵਾਲੇ ਨੇ ਆਪਣੇ ਆਪ ਲਿਖੀ ਹੈ ਜਾਂ ਗਵਾਹ ਨੇ ਐਕਚੁਅਲੀ ਗਵਾਹੀ ਦਿੱਤੀ ਹੈ, ਇਹ ਉਸ ਵੇਲੇ ਪਤਾ ਲੱਗਦਾ ਹੈ। ਤੇ ਇਸ ਕਰਕੇ ਹੁਣ ਉਹਨਾਂ ਨੇ ਉੱਦਾਂ ਦੀਆਂ ਸਟੇਟਮੈਂਟਾਂ ਇਕੱਠੀਆਂ ਕਰ ਲਈਆਂ।
ਕਿ ਜੀ ਅੰਮ੍ਰਿਤਪਾਲ ਉਸ ਸ਼ੜਯੰਤਰ ਵਿੱਚ ਵੀ ਸ਼ਾਮਲ ਸੀ, ਅੰਮ੍ਰਿਤਪਾਲ ਕਿਤੇ ਹੋਰ ਮਰਡਰ ਹੋਇਆ ਉਹਦੇ 'ਚ ਸ਼ਾਮਿਲ ਸੀ। ਉਹ ਜੇਲ੍ਹ ਵਿੱਚ ਬੈਠਾ ਹੀ ਇੰਨਾ ਪਾਵਰਫੁਲ ਸੀ ਜਾਂ ਇੰਨਾ ਤਗੜਾ ਹੈ ਕਿ ਜੇਲ੍ਹ ਵਿੱਚ ਬੈਠਾ ਹੀ ਉਹ ਇੰਟਰਨੈਸ਼ਨਲ ਲੈਵਲ ਤੇ ਸ਼ੜਯੰਤਰ ਰਚ ਰਿਹਾ, ਸਰਕਾਰ ਦੇ ਖਿਲਾਫ ਮਰਡਰ ਕਰਵਾ ਰਿਹਾ ਹੈ। ਔਰ ਜਿਹੜਾ ਐਕਚੁਅਲੀ ਕਰਵਾ ਰਿਹਾ ਲਾਰੈਂਸ ਬਿਸ਼ਨੋਈ, ਉਹਦੇ ਉੱਤੇ ਪ੍ਰੀਵੈਂਟਿਵ ਡਿਟੈਂਸ਼ਨ ਕਦੇ ਨਹੀਂ ਲੱਗੀ। ਜਿਹੜਾ ਸੱਠ ਛਿਆਹਠ ਕੇਸਾਂ ਵਿੱਚ ਅੰਦਰ ਹੈ, ਉਹਦੇ ਖਿਲਾਫ ਤੁਸੀਂ ਕਦੇ ਨਹੀਂ ਸੋਚਿਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਲਾਈ ਜਾਵੇ, ਮਗਰ ਅੰਮ੍ਰਿਤਪਾਲ ਦੇ ਖਿਲਾਫ ਲਾ ਰਹੇ। ਇਹ ਇਹ ਬੇਸਿਕਲੀ ਇਸ਼ੂ ਹੈ ਕਿ ਜੇ ਹੁਣ ਇਹ ਸਿਵਲ ਲਿਬਰਟੀਜ਼ ਦਾ ਇਸ਼ੂ ਬਣ ਗਿਆ, ਹੁਣ ਇਹ ਅੰਮ੍ਰਿਤਪਾਲ ਦਾ ਵੀ ਨਹੀਂ ਰਿਹਾ, ਹੁਣ ਇਹ ਖਾਲਿਸਤਾਨ ਦਾ ਇਸ਼ੂ ਨਹੀਂ ਰਿਹਾ। ਹੁਣ ਤਾਂ ਬੇਸਿਕ ਹੈ ਕਿ ਜੇ ਤੁਹਾਨੂੰ ਸਰਕਾਰ ਨੂੰ ਕਿਸੇ ਤੋਂ ਡਰ ਲੱਗਦਾ ਹੈ, ਸਰਕਾਰ ਦੀ ਮੌਜੂਦਾ ਸਰਕਾਰ ਨੂੰ ਤਾਂ ਇੱਕ ਇਸ ਤੋਂ ਨਵੀਂ ਇਸ ਤੋਂ ਹੀ ਡਰ ਲੱਗਦਾ। ਉਹਨਾਂ ਨੂੰ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਡਰ ਨਹੀਂ ਲੱਗਦਾ, ਉਹਨਾਂ ਨੂੰ ਕਾਂਗਰਸ ਤੋਂ ਡਰ ਨਹੀਂ ਲੱਗਦਾ। ਇਹ ਇੱਕ ਪੋਲੀਟੀਕਲ ਫੋਰਸ ਬਣ ਕੇ ਇਮਰਜ ਹੋਈ ਹੈ ਤੇ ਉਸ ਕਰਕੇ ਜੇ ਤੁਸੀਂ ਲਾਅ ਦਾ ਇਸਤੇਮਾਲ ਕਰੋਗੇ ਤਾਂ ਬਦਨਾਮ ਵੀ ਹੋਵੋਗੇ, ਬਟ ਤੁਸੀਂ ਇੱਕ ਬੜਾ ਗਲਤ ਮੈਸੇਜ ਦੇ ਰਹੇ ਹੋ ਯੂਥ ਨੂੰ ਕਿ ਯੂਥ ਨੂੰ ਮੈਸੇਜ ਕੀ ਜਾ ਰਿਹਾ ਕਿ ਯਾਰ ਕਾਨੂੰਨ ਨਾਲ ਕੁਝ ਨਹੀਂ ਬਣਦਾ, ਹਾਈ ਕੋਰਟ ਜਾ ਕੇ ਕੁਝ ਨਹੀਂ ਬਣਦਾ। ਤੁਸੀਂ ਇੱਕ ਕੇਸ ਪਾਉਂਦੇ ਹੋ, ਸਾਲ ਭਰ ਉਹ ਲਟਕਦਾ ਰਹਿੰਦਾ ਹੈ, ਵਕੀਲ ਵੀ ਥੱਕ ਜਾਂਦਾ ਹੈ, ਕੋਰਟ ਫੈਸਲਾ ਦੇ ਨਹੀਂ ਪਾਉਂਦੀ, ਫਿਰ ਅਗਲਾ ਡਿਟੈਂਸ਼ਨ ਹੋ ਜਾਂਦਾ, ਫਿਰ ਅਗਲੀ ਵਾਰ ਤੁਸੀਂ ਫਿਰ ਕਰਦੇ ਹੋ। ਦੋ ਵਾਰ ਤਾਂ ਹੋ ਚੁੱਕਾ, ਹੁਣ ਤੀਸਰੀ ਵਾਰ ਸਾਨੂੰ ਵੀ ਕੋਈ ਜੋਸ਼ ਨਹੀਂ ਹੈ ਕਿ ਆਰਡਰ ਨੂੰ ਚੈਲੰਜ ਕਰਨ ਦਾ। ਕਰਾਂਗੇ ਕਿਉਂਕਿ ਕਾਨੂੰਨੀ ਰਾਹ ਹੈ, ਮਗਰ ਜੋਸ਼ ਇਹ ਹੁੰਦਾ ਕਿ ਜਦ ਤੁਹਾਨੂੰ ਲੱਗਦਾ ਕਿ ਇਮੀਡੀਏਟਲੀ ਪ੍ਰਕਿਰਿਆ ਇੰਨੀ ਫਾਸਟ ਹੈ, ਜੇ ਤੁਸੀਂ ਕਹਿੰਦੇ ਕਿ ਪ੍ਰੀਵੈਂਟਿਵ ਡਿਟੈਂਸ਼ਨ ਇੰਨਾ ਇੰਨੀ ਜ਼ਿਆਦਾ ਐਕਸਟ੍ਰੀਮ ਸਿਚੁਏਸ਼ਨ ਵਿੱਚ ਇਸਤੇਮਾਲ ਕਰਨਾ ਹੈ ਤੇ ਜੇ ਗਲਤ ਇਸਤੇਮਾਲ ਕੀਤਾ ਤਾਂ ਤੁਹਾਨੂੰ ਰੈਮਡੀ ਵੀ ਬੜੀ ਫਾਸਟ ਚਾਹੀਦੀ ਹੈ, ਜੁਡੀਸ਼ੀਅਲ ਰੈਮਡੀ। ਉਹਨਾਂ ਹਾਲਾਤਾਂ ਦੇ ਵਿੱਚ ਉਸ ਤਰ੍ਹਾਂ ਇਸ ਪ੍ਰੋਸੈਸ ਫਾਸਟ ਨਹੀਂ ਹੋਇਆ।